ਗਿਆਰਾਂ ਸਾਲ ਦੀ ਉਮਰ ਸੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਗੁਰਤੱਖਤੀ ਤੇ ਬਿਠਾਇਆ, ਤੇ ਗਿਆਰਾਂ ਸਾਲ ਦੀ ਉਮਰ ਤੱਕ ਜਿਹੜਾ ਵਾ ਸਿੱਖੀ ਦੀ ਜਿੱਥੇ ਵਿਚਾਰਧਾਰਾ ਬਹੁਤ ਵੱਡੇ ਪੱਧਰ ਤੇ ਫੈਲ ਚੁੱਕੀ ਸੀ, ਉੱਥੇ ਨਾਲ ਨਾਲ ਸਿੱਖੀ ਦੀ ਨੂੰ ਖਤਮ ਕਰਨ ਵਾਲੇ, ਸਿੱਖੀ ਵਿਚਾਰਧਾਰਾ ਨੂੰ ਮਾਰਨ ਵਾਲੇ ਵੀ ਬਹੁਤ ਵੱਡੇ ਪੱਧਰ ਤੇ ਪੈਦਾ ਹੋ ਚੁੱਕੇ ਸਨ। ਦੋ ਤਲਵਾਰਾਂ ਪਹਿਨ ਕੇ ਗੁਰੂ ਪਾਤਸ਼ਾਹ ਮਹਾਰਾਜ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇੱਕ ਨਵੀਂ ਪਿਰਤ, ਇੱਕ ਨਵਾਂ ਸਿਧਾਂਤ ਕਾਇਮ ਕੀਤਾ ਵੀ ਭਾਈ ਗੁਰੂ ਅਰਜਨ ਦੇਵ ਪਾਤਸ਼ਾਹ ਤੱਕ ਸ਼ਾਂਤਮਈ ਰਹਿ ਕੇ ਪ੍ਰਚਾਰ ਕੀਤਾ। ਸ਼ਾਂਤਮਈ ਦਾ ਇਹ ਨਹੀਂ ਵੀ ਗੁਰੂ ਸਾਹਿਬ ਜੀ ਖਾਮੋਸ਼ ਰਹੇ।
ਹੂੰ।
ਗੁਰੂ ਨਾਨਕ ਸਾਹਿਬ ਜੀ ਤੋਂ ਗੱਲ ਸ਼ੁਰੂ ਹੋਈ ਆ ਤੇ ਛੇਵੇਂ ਜਾਮੇ 'ਚ ਜਾ ਕੇ ਉਸ ਨੂੰ ਫਿਰ ਉਭਾਰਿਆ ਗਿਆ, ਉਹ ਲਾਗੂ ਕੀਤੀ ਹੈ।
ਜੀ, ਹੂੰ। ਹੂੰ।
ਵਿਸ਼ੇ ਬੜੇ ਬਣ ਜਾਂਦੇ ਆ ਵੀ ਗੁਰੂ ਦਸਵੇਂ ਪਾਤਸ਼ਾਹ ਤੱਕ ਜਦੋਂ ਕੱਲੇ ਕੱਲੇ ਗੁਰੂ ਦਾ ਜੀਵਨ ਪੜੋਗੇ ਨਾ ਹਰੇਕ ਗੁਰੂ ਦੇ ਇੱਕ ਪੱਖ ਤੋਂ ਵੱਖਰੀ ਇਨਕਲਾਬੀ ਸੋਚ ਪੈਦਾ ਹੋਈ ਹਰੇਕ ਗੁਰੂ ਦੇ ਪੱਖ ਤੋਂ।
ਹੂੰ। ਜੀ, ਬਿਲਕੁਲ ਬਿਲਕੁਲ।
ਤੇ ਦਸ ਜਾਮਿਆਂ ਤੱਕ ਐਵੇਂ ਨਹੀਂ ਖਾਲਸਾ ਪੰਥ ਸਾਜਿਆ ਗਿਆ। ਭਾਵੇਂ ਕਿ ਜਹਾਂਗੀਰ ਨੂੰ ਰਾਜ ਗੱਦੀ ਤੇ ਨਹੀਂ ਸੀ ਬਿਠਾਇਆ ਜਾਣਾ, ਅਕਬਰ ਬਾਦਸ਼ਾਹ ਨੇ ਆਪਣੇ ਪੁੱਤਰ ਨੂੰ ਬਣਾਉਣਾ ਸੀ ਖੁਸਰੋ ਨੂੰ, ਪਰ ਜਹਾਂਗੀਰ ਕੰਨਾਂ ਦਾ ਕੱਚਾ, ਇਸ ਕਰਕੇ ਉਹਨਾਂ ਨੇ ਰਾਏ ਕੀਤੀ ਵੀ ਜੇ ਹੁਣ ਆਪਾਂ ਕਿਸੇ ਤਰੀਕੇ ਨਾਲ ਸਿੱਖੀ ਦੀ ਵਿਚਾਰਧਾਰਾ ਨੂੰ ਖਤਮ ਕਰਨਾ ਤੇ ਜਹਾਂਗੀਰ ਨੂੰ ਅੱਗੇ ਲਾਈਏ ਤੇ ਜਹਾਂਗੀਰ ਨੂੰ ਅੱਗੇ ਲਾ ਕਰਕੇ ਉਹਨਾਂ ਨੇ ਜਦੋਂ ਬਿਠਾਉਣਾ ਸ਼ੁਰੂ ਕੀਤਾ ਤੇ ਜਹਾਂਗੀਰ ਨੇ ਬੈਠਦਿਆਂ ਸਾਰ ਹੀ ਇਹ ਐਲਾਨ ਕੀਤਾ ਵੀ ਗੁਰੂ ਅਰਜਨ ਦੇਵ ਨੂੰ ਗ੍ਰਿਫਤਾਰ ਕਰੋ।
ਹੂੰ ਹੂੰ। ਹੂੰ। ਜੀ।
ਹਿੰਦੂ ਧਰਮ ਉਹ ਤਾਂ ਪਾਸੇ ਰਹਿ ਗਿਆ ਵੀ ਇਸਲਾਮ ਧਰਮ ਵੀ ਉਦੋਂ ਹੀ ਫੈਲ ਰਿਹਾ ਸੀ ਤੇ ਸਿੱਖ ਧਰਮ ਵੀ ਉਦੋਂ ਇੱਕਦਮ ਆਣ ਕੇ ਉਭਾਰਿਆ ਗਿਆ।
ਜੀ ਹੂੰ।
ਇਹਨਾਂ ਦੀ ਟਕਰਾਅ ਤਾਂ ਜ਼ਿਆਦਾ ਇਹਨਾਂ ਦਾ ਆਪਾਂ ਇਤਿਹਾਸ ਪੜ੍ਹਦੇ ਜਾਂ ਤਾਂ ਰਿਹਾ। ਉਹਨਾਂ ਦੀ ਮਾਤਾ ਗੰਗਾ ਜੀ ਨੇ, ਸਤਿਕਾਰਯੋਗ ਮਾਤਾ ਜੀ ਨੇ ਸੋਚਿਆ ਵੀ ਇਹਨਾਂ ਨੂੰ ਹੁਣ ਬੱਚੇ ਨੂੰ ਆਪਾਂ ਵੱਡਿਆਂ ਜਿੱਥੇ ਹੋ ਰਿਹਾ ਤੇ ਨਾਲ ਨਾਲ ਇਹਨਾਂ ਨੂੰ ਗੁਣ ਵੀ ਸਿਖਾਉਣੇ ਆ ਉਹਨਾਂ ਦੀ ਦੇਖ ਰੇਖ ਵਾਸਤੇ ਫਿਰ ਬਾਬਾ ਬੁੱਢਾ ਸਾਹਿਬ ਜੀ ਚੁਣੇ ਗਏ।
ਹੂੰ। ਜੀ। ਹੂੰ।
ਤੇ ਬਾਬਾ ਬੁੱਢਾ ਸਾਹਿਬ ਜੀ ਜਿੱਥੇ ਬਹੁਤ ਵੱਡੇ ਵਿਦਵਾਨ ਨੇ, ਉੱਥੇ ਘੋੜਸਵਾਰੀ, ਨੇਜੇਬਾਜੀ, ਗੱਤਕੇ ਦੇ ਜੌਹਰ, ਤਲਵਾਰ ਦੇ ਜੌਹਰ, ਤੀਰ ਅੰਦਾਜ਼, ਇਹ ਸਾਰੀਆਂ ਚੀਜ਼ਾਂ ਦੇ ਮਾਹਰ ਸਨ ਬਾਬਾ ਬੁੱਢਾ ਸਾਹਿਬ ਜੀ।
ਹੂੰ। ਵਾਹ। ਵਾਹ। ਹੂੰ। ਹਾਂ। ਜੀ। ਹੂੰ।
ਇਹ ਵੀ ਪੱਖ ਵੇਖੋ ਨਾ ਵੀ ਬਾਬਾ ਬੁੱਢਾ ਸਾਹਿਬ ਜੀ ਨੂੰ ਕੱਲਾ ਇੱਕ ਸੀ ਇੱਕ ਪੱਖ ਤੇ ਨਾ ਰੱਖੇ ਪੁੱਤਰਾਂ ਦੀ ਦਾਨੀ ਜਾਂ ਪੁੱਤਰਾਂ ਦੀ।
ਹਾਂ। ਜੀ ਜੀ।
ਠੀਕ ਆ, ਸਿੱਖ ਆਸਥਾ ਦੇ ਨਾਲ ਕਿਤੇ ਵੀ ਜਾਂਦਾ ਤੇ ਅਰਦਾਸ ਕਰਾ ਸਕਦਾ, ਪਰ ਬਾਬਾ ਬੁੱਢਾ ਸਾਹਿਬ ਦੇ ਆਹ ਪੱਖ ਬੜੇ ਵੱਡੇ ਨੇ, ਬਹੁਤ ਵੱਡੇ ਪੱਖ ਨੇ ਵੀ ਉਹ ਕੱਲਾ ਇੱਕ ਗੁਰੂ ਘਰ ਦੇ ਘਾਈ ਜਾਂ ਉਹ ਕੱਲੇ ਮੱਝਾਂ ਮੱਗੀਆਂ ਨਹੀਂ ਚਾਰਨ ਵਾਲੇ ਸਨ, ਉਹ ਤੇ ਸੇਵਾ ਸੀ, ਪਰ ਉਹ ਗੁਣਾਂ ਕਰਕੇ ਬਹੁਤ ਵੱਡੇ ਮਹਾਨ ਸਨ।
ਹੂੰ। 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 ਹੂੰ।
ਗੁਰੂ ਨਾਨਕ ਸਾਹਿਬ ਤੋਂ ਸਿੱਖੀ ਚ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਮੀਰੀ ਪੀਰੀ ਦੀ ਤਲਵਾਰਾਂ ਪਹਿਨ ਕਰਕੇ ਸਾਬਤ ਕਰ ਦਿੱਤਾ, ਭਾਈ ਜੇ ਅਸੀਂ ਸਹਿਣਾ ਵੀ ਜਾਣਦੇ ਹਾਂ ਤੇ ਅਸੀਂ ਫਿਰ ਕਹਿਣਾ ਵੀ ਜਾਣਦੇ ਹਾਂ, ਅਸੀਂ ਫਿਰ ਰੱਖਿਆ ਕਰਨੀ ਵੀ ਜਾਣਦੇ ਹਾਂ।
ਹੂੰ। ਹੂੰ।
ਜਦੋਂ ਪਾਤਸ਼ਾਹ ਗੱਤਾ ਗੱਦੀ ਤੇ ਬੈਠ ਗਏ, ਮੀਰੀ ਪੀਰੀ ਦੀਆਂ ਤਲਵਾਰਾਂ ਪਹਿਨੀਆਂ ਗਈਆਂ, ਪਾਤਸ਼ਾਹ ਮਹਾਰਾਜ ਨੇ ਕਿਹਾ ਵੀ ਅੱਜ ਤੋਂ ਬਾਅਦ ਮੈਂ ਕਲਗੀ ਵੀ ਲਾਵਾਂਗਾ, ਕਿਉਂਕਿ ਪਾਬੰਦੀਆਂ ਸੀ ਨਾ।
ਹਾਂ। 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 ਹਾਂ।
ਹੁਣ ਮੰਨ ਲਓ ਵੀ ਇੱਕ ਸੰਸਾਰ ਤੇ ਆਪਾਂ ਸਾਰੇ ਹੀ ਇੱਕੋ ਜਿਹੇ ਇਨਸਾਨ ਠੀਕ ਹੈ ਨਾ, ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ।
ਜੀ, ਹਾਂ। ਹੂੰ।
ਹੁਣ ਉਸ ਸਮੇਂ ਦੇ ਵਿੱਚ ਅੱਜ ਵੀ ਵੇਖੋ ਵੀ ਗਰੀਬ ਲਤਾੜਿਆ ਜਾ ਰਿਹਾ ਹੈ, ਮਾਰਿਆ ਜਾ ਰਿਹਾ ਹੈ, ਤੇ ਜਿਹਦੇ ਕੋਲ ਕੋਈ ਰਾਜ ਗੱਦੀ ਜਾਂ ਤਾਕਤੀ ਤਾਕਤ ਹੋ ਜਿਹਦੇ ਕੋਲ, ਉਹ ਦੂਜੇ ਨੂੰ ਦਬਾਉਣ ਦਾ ਯਤਨ ਕਰਦਾ।
ਹੂੰ। ਹੂੰ।
ਗੁਰੂ ਸਾਹਿਬ ਜੀ ਕਹਿੰਦੇ ਨਹੀਂ ਭਾਈ, ਇਹ ਨਹੀਂ ਗੱਲ ਹੋ ਸਕਦੀ ਕਿ ਆਪਣੀ ਤਾਕਤ ਦਾ ਨਜਾਇਜ਼ ਫਾਇਦਾ ਨਾ ਚੁੱਕੋ, ਹਰ ਇੱਕ ਨੂੰ ਜਿਉਣ ਦਾ ਹੱਕ ਆ।
ਹੂੰ। ਬਿਲਕੁਲ।
ਧੱਕੇ ਨਾਲ ਕਿਸੇ ਦਾ ਜ਼ੁਲਮ ਕਰੋਗੇ ਤੇ ਉਹ ਫਿਰ ਜਵਾਬ ਤੇ ਦਊਗਾ ਨਾ।
ਬਿਲਕੁਲ ਜਵਾਬ।
ਗੁਰੂ ਸਾਹਿਬ ਨੇ ਆਪਣੀ ਵਿਚਾਰਧਾਰਾ ਨੂੰ ਅੱਗੇ ਰੱਖਣ ਵਾਸਤੇ ਕਿਹਾ ਵੀ ਜੇ ਧੱਕਾ ਕਰੋਗੇ ਤੇ ਫਿਰ ਅਸੀਂ ਜਵਾਬ ਦੇਣਾ ਜਾਣਦੇ ਹਾਂ।
ਹੂੰ।
ਤੇ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਵਾਸਤੇ ਗੁਰੂ ਸਾਹਿਬ ਨੇ ਹੁਕਮ ਕੀਤਾ, ਤਿੰਨ ਹੁਕਮਨਾਮੇ ਜਾਰੀ ਕੀਤੇ ਸੀ ਫਿਰ ਜਦੋਂ ਗੁਰਤਾ ਗੱਦੀ ਤੇ ਬੈਠੇ।
ਹੂੰ। ਹੂੰ।
ਪਹਿਲਾ ਹੁਕਮਨਾਮਾ ਕੱਢਿਆ ਵੀ ਨੌਜਵਾਨ ਮਾਝਾ ਮਾਲਵਾ ਦੁਆਬਾ, ਨੌਜਵਾਨ ਆਪਣੀਆਂ ਜਵਾਨੀਆਂ ਭੇਟ ਕਰਨ, ਵੱਧ ਤੋਂ ਵੱਧ ਨੌਜਵਾਨ ਗੁਰੂ ਘਰ ਨਾਲ ਪਿਆਰ ਕਰਨ, ਸ਼ਸਤਰਧਾਰੀ ਹੋਣ, ਘੋੜਸਵਾਰੀ ਸਿੱਖਣ ਤੇ ਦੂਸਰਾ, ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਆ ਰਹੀਆਂ ਨੇ, ਹੁਣ ਕੀਮਤੀ ਦੁਸ਼ਾਲੇ ਲਿਆਉਣ ਦੀ ਲੋੜ ਨਹੀਂ ਹੈ, ਕੀਮਤੀ ਘੋੜੇ ਦੇ ਸ਼ਸਤਰ ਲੈ ਕੇ ਆਓ।
ਹਾਂ। ਵਾਹ। ਹਾਂ ਜੀ। ਹੂੰ।
ਦੇਖੋ, ਇਹ ਸੋਚ ਸੀ।
ਇਹ ਗੁਰੂ ਸਾਹਿਬ ਨੇ ਆਰਡਰ
ਇੱਕ ਇੱਕ ਆਪਾਂ ਫੌਜ ਤਿਆਰ ਕਰਨੀ ਕਿਹੜੇ ਲਈ?
ਹੂੰ।
ਵੀ ਵਿਚਾਰਧਾਰਾ ਦੀ ਗੱਲ ਠੋਕ ਕੇ ਕਰ ਸਕੀਏ। ਗੁਰੂ ਸਾਹਿਬ ਨੇ ਕਿਤੇ ਕਬਜ਼ਾ ਕਰਨਾ ਕਿ ਜ਼ਮੀਨ ਉੱਤੇ, ਨਾ ਕਿਸੇ ਦਾ ਰਾਜ ਦੱਬਣਾ, ਨਾ ਕਿ ਨੂੰ ਗੁਰੂ ਪਾਤਸ਼ਾਹ ਮਹਾਰਾਜ ਨੇ ਸਹਾਇਤਾ ਦੇਣੀ ਵੀ ਤੂੰ ਧੱਕਾ ਕਰਨਾ ਤੇ ਚੱਲ ਤੇਰੇ ਨਾਲ ਖੜਦੇ ਜਾ ਕੇ ਨਾ।
ਹੂੰ। ਹੂੰ। ਹੂੰ।
ਉਹ ਤਿੰਨਾਂ ਚੀਜ਼ਾਂ ਦਾ ਇੱਕੋ ਹੀ ਸੰਕਲਪ ਸੀ ਵੀ ਹਰ ਇੱਕ ਨੂੰ ਜਿਉਣ ਦਾ ਹੱਕ ਹੈ, ਹਰ ਇੱਕ ਬੰਦਾ ਅਣਖ ਗੈਰਤ ਨਾਲ ਜਿਉ ਸਕਦਾ ਹੈ, ਇਹਨੂੰ ਦੱਬਣਾ ਨਹੀਂ ਤੁਸੀਂ।
ਹੂੰ। ਹੂੰ।
ਮੱਲ ਖੜਾ ਗੁਰੂ ਅੰਗਦ ਸਾਹਿਬ ਨੇ ਸ਼ੁਰੂ ਕੀਤਾ, ਕਿਵੇਂ ਨਕਾਰ ਦਾਂਗੇ ਆਪਾਂ ਵੀ ਇਹ ਗੱਲਾਂ ਨਹੀਂ।
ਹੂੰ।
ਸਿੱਖੀ ਵਿੱਚ ਗੁਰੂ ਸਾਹਿਬ ਜੀ ਨੇ ਹਰ ਪੱਖ ਤੋਂ ਸੁਚੇਤ ਕੀਤਾ।
ਬਿਲਕੁਲ।
ਆਤਮਿਕ ਤੌਰ ਦੇ ਉੱਤੇ ਬਾਣੀ ਹੈ, ਤੇ ਅੱਗੋਂ ਸਰੀਰ ਨੇ ਜਿਹੜਾ ਵਾ ਉਹ ਬਾਣੀ ਦੀ ਤਾਕਤ ਨਾਲ ਜੇ ਕੋਈ ਸਾਡੇ ਤੇ ਜ਼ੁਲਮ ਕਰਦਾ ਫਿਰ ਉਹਦਾ ਜਵਾਬ ਵੀ ਦੇਣਾ।
ਹੂੰ।
ਸਰੀਰ ਸਡੌਲ ਵੀ ਹੋਵੇ, ਚੜ੍ਹਦੀ ਕਲਾ ਵਾਲਾ ਵੀ ਹੋਵੇ, ਚੰਗਾ ਜੋਸ਼ੀਲਾ ਨੌਜਵਾਨ ਜਾਂ ਆਪਣੇ ਸਰੀਰ ਦੀ ਜਿਹੜਾ ਸੰਭਾਲ ਕਰੂਗਾ ਉਹ ਕੀ ਕਹਿੰਦਾ ਕਿਸੇ ਦਾ ਕਿਸੇ ਨੂੰ ਜਵਾਬ ਦੇ ਸਕੂਗਾ ਨਾ। ਜਿਹੜਾ ਪਹਿਲਾਂ ਨਸ਼ਿਆਂ 'ਚ ਮਾਰਿਆ ਪਿਆ, ਜਿਹੜਾ ਪਹਿਲਾਂ ਬੁਰਾਈਆਂ 'ਚ ਮਾਰਿਆ ਪਿਆ, ਉਹ ਕਹਿੰਦਾ ਕੀ ਜਵਾਬ ਦੇ ਲੂ?
ਹੂੰ। ਜੀ।
ਇਹ ਬਿਰਤ ਪਹਿਲਾਂ ਪੈ ਚੁੱਕੀ ਸੀ, ਗੁਰੂ ਅੰਗਦ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਤੇ ਉਹ ਲਾਗੂ ਕੀਤੀ ਨੇ ਜਮ।
ਪੈ ਚੁੱਕੀ। ਹੂੰ।
ਗੁਰੂ ਸਾਹਿਬ ਜੀ ਨੇ ਬਵੰਜਾ ਆਪਣੇ ਰੱਖਿਅਕ ਨੌਜਵਾਨ ਚੜ੍ਹਦੀ ਕਲਾ ਵਾਲੇ ਆਪਣੇ ਰੱਖਿਅਕ ਬਣਾਏ, ਰੱਖਿਅਕ ਬਾਪੀ ਆਪਣੀ ਫੌਜ ਤਿਆਰ ਕੀਤੀ।
ਫੌਜ ਤਿਆਰ ਕੀਤੀ।
ਹੁਣ ਫੌਜ ਤਿਆਰ ਕਰਕੇ ਡਰਾਇਆ ਨਹੀਂ ਕਿਸੇ ਨੂੰ, ਸਮਝਾਇਆ ਭਾਈ ਵੇਖ ਲਓ, ਪਿਆਰ ਨਾਲ ਕਰਦੇ ਗੱਲਾਂ, ਤੇ ਜੇ ਪਿਆਰ ਨਾਲ ਗੱਲਾਂ ਕਰਨ ਦਾ ਵੀ ਤੁਸੀਂ ਸਾਨੂੰ ਹੱਕ ਦੇ ਸਕਦੇ, ਤੇ ਫਿਰ ਅਸੀਂ ਜਵਾਬ ਦੇਣਾ ਜਾਣਦੇ।
ਹੂੰ। ਹੂੰ। ਆਹ। ਹਾਂ, ਬਿਲਕੁਲ।
ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਜਿਹੜਾ ਵਾ ਸਾਨੂੰ ਇਹ ਸੰਦੇਸ਼ ਦਿੱਤਾ ਵੀ ਭਾਈ ਹੱਕ ਤੇ ਸੱਚ ਦੇ ਲਈ ਜੂਝਣਾ ਹੈ।
ਹੂੰ। ਹੂੰ। ਹੂੰ।
ਚਾਰ ਜੰਗਾਂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਲੜੀਆਂ ਨੇ, ਇੱਕ ਵੀ ਜੰਗ ਗੁਰੂ ਸਾਹਿਬ ਨੇ ਪਹਿਲ ਕਦਮੀ 'ਚ ਨਹੀਂ ਲੜੀ, ਜਾਂ ਇੱਕ ਵੀ ਜੰਗ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਕਿਸੇ ਦੇ ਉੱਤੇ ਦਬਾਅ ਪਾਉਣ ਵਾਸਤੇ, ਕਿਸੇ ਦਾ ਹੱਕ ਮਾਰਨ ਵਾਸਤੇ ਜਾਂ ਕਿਸੇ ਦਾ ਰਾਜ ਖੋਹਣ ਵਾਸਤੇ ਨਹੀਂ ਲੜੀ।
ਹੂੰ।
ਸਾਰੀਆਂ ਜੰਗਾਂ ਦੇ ਪਿੱਛੇ ਕੋਈ ਕਾਰਨ ਰਿਹਾ ਕਿ ਜਦੋਂ ਕੋਈ ਜ਼ਬਰ ਤੇ ਜ਼ੁਲਮ ਕਰੇਗਾ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ, ਮੁਕਾਬਲਾ ਕਰਾਂਗੇ।
ਹੂੰ।
ਸ੍ਰੀ ਅਕਾਲ ਤਖਤ ਸਾਹਿਬ ਨੂੰ, ਭਾਵ ਅਕਾਲ ਬੁੰਗਾ ਪਹਿਲਾਂ ਕਹਿੰਦੇ ਉਹਨੂੰ, ਉਹ ਬਣਵਾਇਆ।
ਹੂੰ। ਹੂੰ। ਹੂੰ।
ਉਹਦੇ ਪਿੱਛੇ ਕਾਰਨ ਕੀ ਸੀ ਭਲਾ?
ਜੀ।
ਇੱਕ ਪਾਸੇ ਜਹਾਂਗੀਰ ਦਾ ਤਖਤ ਹੈ, ਸ਼ਾਹਜਹਾਨ ਦਾ ਤਖਤ ਹੈ, ਇੱਕ ਪਾਸੇ ਉਹ ਤਖਤ ਹੈ ਜਿੱਥੇ ਆਪਣੇ ਨੂੰ ਇਨਸਾਫ ਨਹੀਂ ਮਿਲਦਾ।
ਹੂੰ। ਹੂੰ।
ਵੇਖੋ ਕਿੱਡੀ ਵੱਡੀ ਗੱਲ ਇਤਿਹਾਸ 'ਚ ਮਿਲਦੀ ਹੈ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਤਖਤ ਦਾ ਬਣਾਉਣ ਦਾ ਕਾਰਨ ਵੀ ਇੱਥੇ ਹਰੇਕ ਧਰਮ ਦਾ, ਨਜ਼ਮ ਦਾ, ਕਿਸੇ ਜਾਤ ਪਾਤ ਦਾ ਕੋਈ ਵੀ ਆ ਜਾਵੇ, ਉਹਦੀ ਗੱਲ ਦੀ ਸੁਣਵਾਈ ਹੋਊਗੀ।
ਹੂੰ। ਬਿਲਕੁਲ।
ਉਹ ਇਨਸਾਫ ਉਹਨੂੰ ਦਿੱਤਾ ਜਾਊਗਾ, ਉਹਦੇ ਲਈ ਹਰ ਇੱਕ ਹੀਲਾ ਵਰਤਿਆ ਜਾਊਗਾ, ਕੋਈ ਇੱਥੇ ਵਿਤਕਰਾ ਨਹੀਂ ਕੀਤਾ ਜਾਊਗਾ।
ਹੂੰ। ਵਾਹ।
ਉਹ ਤਖਤ ਬਣਾਉਣ ਦਾ, ਬੁੰਗਾ ਬਣਾਉਣ ਦਾ ਜਾਂ ਉਹ ਆਪਾਂ ਕਹੀਏ ਥੜਾ ਬਣਾਉਣ ਦਾ ਮਕਸਦ ਇਹੋ ਸੀ।